ਕੀ ਹਾਲ ਹੈ?
ਗੱਲ ਹੈ। ਅਜਿਹੀਆਂ ਤਸਵੀਰਾਂ ਤੁਸੀਂ ਨਵਾਂ ਸ਼ਹਿਰ ਵਿੱਚ
ਕੀ ਹਾਲ ਹੈ?
ਜਿਸ ਤਰੀਕੇ ਇੰਡੀਆ ਨੇ ਪਾਕਿਸਤਾਨ ਨੂੰ ਹਰਾਇਆ ਸੀ, ਜਿਹੜੀ ਖੁਸ਼ੀ ਹੋਈ ਸੀਗੀ, ਅੱਜ ਨਸ਼ੇ ਦੇ
ਟਰੈਲੀ ਮੋੜ ਲਓ ਉਹਨੂੰ, ਅਜੇ ਟਰਾਲੀ ਮੋੜ ਲਾ।
ਭਾਈ ਗੱਬੇ ਨਾ ਵਿੱਚ ਆਏ, ਕਿੱਧਰ ਘੁੰਮੀ ਜਾਂਦੇ ਆ? ਮੈਂ ਘੁੰਮਣਾ
ਇਹਨੂੰ ਇਕੱਠਾ ਕਰ ਮੋੜ ਲਾ।
ਅੱਗੇ ਲਿਆ ਕੇ ਮਾਰ।
ਜੀ ਸਰ, ਅੱਜ ਕਿੰਨਿਆਂ ਕੁ ਘਰਾਂ ਦੇ ਉੱਤੇ ਜਿਹੜੀ ਆ ਕਾਰਵਾਈ ਚੱਲ ਰਹੀ ਆ, ਪ- ਪੀਲਾ ਪੰਜਾ ਚਲਾਇਆ ਜਾ ਰਿਹਾ?
ਇਹ ਜੀ ਆਪਾਂ ਕਾਲੜਾ ਮਹੱਲੇ ਨਵਾਂ ਸ਼ਹਿਰ ਦੇ ਵਿੱਚ ਖੜੇ ਹੈਗੇ ਆ। ਜਿੱਦਾਂ ਤੁਸੀਂ ਦੇਖ ਰਹੇ ਹੋ, ਜਿਹੜਾ ਉਹ ਘਰ ਆਇਡੈਂਟੀਫਾਈ ਕੀਤਾ ਗਿਆ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ, ਉਹ ਬੀਰੋ ਨਾਮ ਦੀ ਲੇਡੀ ਦਾ ਹੈਗਾ ਤੇ ਇਹਨੂੰ ਡੈਮੋਲਿਸ਼ ਕਰਨ ਦੇ ਆਰਡਰ ਆਏ ਸੀ ਤੇ ਉਹਦੀ ਹੀ ਕੰਪਲਾਈਂਸ ਕਰਵਾਈ ਜਾ ਰਹੀ ਹੈ। ਭਾਰੀ ਪੁਲਿਸ ਫੋਰਸ ਅਸੀਂ ਤੈਨਾਤ ਕੀਤੀ ਹੋਈ ਹੈ ਤਾਂ ਕਿ ਕੋਈ ਲਾਅ ਐਂਡ ਆਰਡਰ ਦੀ ਦਿੱਕਤ ਨਾ ਇੱਥੇ ਆਵੇ। ਜਿਹੜਾ ਇਹ ਘਰ ਹੈ ਜਿਹੜਾ ਡੈਮੋਲਿਸ਼ ਹੋ ਰਿਹਾ ਹੈ, ਇਹ ਬੀਰੋ ਲੇਡੀ ਦੇ ਉੱਤੇ ਤਿੰਨ ਪਰਚੇ ਹੈਗੇ ਆ, ਇਹਦੇ ਹਸਬੰਡ ਦੇ ਉੱਤੇ ਪੰਜ ਪਰਚੇ ਹੈ ਤੇ ਪੂਰੇ ਫੈਮਿਲੀ ਮੈਂਬਰਸ ਦੇ ਉੱਤੇ ਚੌਦਾਂ ਪਰਚੇ ਹੈਗੇ ਆ। ਤੇ ਇਹ ਇਸੇ ਤਰ੍ਹਾਂ ਅਸੀਂ ਆਇਡੈਂਟੀਫਾਈ ਕਰਕੇ ਜੇ ਕੋਈ ਵੀ ਰੂਲ ਵਾਇਲੇਟ ਕਰਦੇ ਆ, ਜ- ਜਿਹੜੇ ਵੀ ਆਰਡਰ ਹੋਣਗੇ, ਅਸੀਂ ਉਹਨਾਂ ਦੀ ਕੰਪਲਾਈਂਸ ਕਰਾਵਾਂਗੇ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਕਹਿਣਾ ਚਾਹੁੰਦਾ, ਜਿਹੜੇ ਨਸ਼ਾ ਤਸਕਰੀ ਦਾ ਕੰਮ ਕਰ ਰਹੇ ਨੇ ਇਹ ਛੱਡ ਦੇਣ, ਨਹੀਂ ਤਾਂ ਅਸੀਂ ਇਸੇ ਤਰ੍ਹਾਂ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸਰ ਇਹ
ਸਰ, ਇਸ ਤੋਂ ਇਲਾਵਾ और भी कोई होगा, सिर्फ यही है ਸਰ?
ਸਰ, ਕਿੰਨੇ ਕੁ ਕਿੰਨਾ ਕੁ ਏਰੀਆ ਹੈਗਾ ਜੀ?
ਇਹ ਜੀ ਜਿੱਦਾਂ ਇਹ ਹੁਣ ਆਇਡੈਂਟੀਫਾਈ ਹੋਏ ਆ ਤਾਂ ਇਹਨਾਂ ਦੇ ਉੱਤੇ ਕਾਰਵਾਈ ਹੋ ਰਹੀ ਹੈ। ਜੇ ਇਸ ਤੋਂ ਇਲਾਵਾ ਵੀ ਕੋਈ ਆਇਡੈਂਟੀਫਾਈ ਕੀਤੇ ਜਾਣਗੇ ਸਿਵਲ ਐਡਮਿਨਿਸਟ੍ਰੇਸ਼ਨ ਨਾਲ ਮਿਲ ਕੇ, ਤਾਂ ਉਹਨਾਂ ਤੇ ਵੀ ਕਾਰਵਾਈ ਹੋਏਗੀ।
ਸਰ ਇਹ ਜਿਹੜੀ ਕਾਰਵਾਈ ਸਿਟੀ ਏਰੀਆਜ਼ ਦੇ ਵਿੱਚ ਹੀ ਹੋ ਰਹੀ ਆ, ਜਦਕਿ ਪਿੰਡ ਕਈ ਪਿੰਡ ਵੀ ਨਵਾਂਸ਼ਹਿਰ ਦੇ ਐਸੇ ਨੇ ਜਿਨ੍ਹਾਂ ਦੇ ਉੱਤੇ ਪੁਲਿਸ ਲਗਾਤਾਰ ਕਾਸੋ ਆਪਰੇਸ਼ਨ ਵੀ ਕਰਦੀ ਰਹੀ ਆ, ਜਾਂ ਲੰਗੜੋਆ ਜਾਂ ਔੜ ਦੇ ਪਿੰਡ, ਉਹਨਾਂ ਦੇ ਉੱਤੇ ਵੀ ਇਹ ਕਿਆ ਕਾਰਵਾਈ ਹੋਏਗੀ ਉਹਨਾਂ ਏਰੀਆਜ਼ ਦੇ ਵਿੱਚ?
ਬਿਲਕੁਲ ਜੀ, ਜੇ ਪਿੰਡਾਂ ਦੇ ਵਿੱਚ ਕੋਈ ਇਦਾਂ ਦੀ ਲੈਂਡ ਆਇਡੈਂਟੀਫਾਈ ਹੁੰਦੀ ਹੈ, ਜੇ ਕੋਈ ਰੂਲ ਵਾਇਲੇਟ ਕੀਤਾ ਹੈ ਤੇ ਜਾਂ ਕੋਈ ਇਲੀਗਲ ਇਨਕਰੋਚਮੈਂਟ ਹੈਗੀ ਹੈ, ਤਾਂ ਉੱਥੇ ਵੀ ਅਸੀਂ ਕਾਰਵਾਈ ਕਰਾਂਗੇ।
ਕਿਉਂਕਿ ਆਪਣਾ ਜਿਹੜਾ ਕਾ ਠੀਕ ਹੈ।
ਸਰ, ਅੱਜ ਕਿੰਨਾ ਕੁ ਏਰੀਆ ਹੈਗਾ ਜਿਹੜਾ ਢਾਇਆ ਜਾ ਰਿਹਾ?
ਸਰ, ਇਹਨਾਂ ਨੂੰ ਪਹਿਲਾਂ ਕੋਈ ਸਰਕਾਰੀ ਨੋਟਿਸ ਵੀ ਗਿਆ?
ਇਹ ਜੇ ਦੇਖੋ ਜੀ, ਤੁਹਾਡੇ ਸਾਹਮਣੇ ਹੀ ਹੈ, ਜਿਹੜੀ ਕਾਰਵਾਈ ਹੈ ਅਜੇ ਚੱਲ ਰਹੀ ਹੈਗੀ ਹੈ। ਇਹ ਪਹਿਲਾਂ ਇਹ ਤਿੰਨ ਘਰ ਆਇਡੈਂਟੀਫਾਈ ਹੋਏ ਹੈ, ਤਿੰਨੇ ਨਸ਼ਾ ਤਸਕਰਾਂ ਦੇ ਹੈਗੇ ਹੈ। ਇੱਕ ਬੀਰੋ ਲੇਡੀ ਹੈਗੀ ਹੈ, ਉਹਦਾ ਘਰ ਹੈ, ਇੱਕ ਸੰਤੋਸ਼ ਹੈ, ਇੱਕ ਸ਼ਿੰਦੋ ਹੈ। ਇਸ ਤੋਂ ਇਲਾਵਾ ਵੀ ਜੇ ਕੋਈ ਆਇਡੈਂਟੀਫਾਈ ਹੁੰਦਾ, ਉਹਦੇ ਖਿਲਾਫ ਵੀ ਇਦਾਂ ਹੀ ਕਾਰਵਾਈ ਹੋਏਗੀ।
ਸਰ, ਇਹਨਾਂ ਪਰਿਵਾਰਾਂ ਵੱਲੋਂ ਕੋਈ ਵਿਰੋਧ ਵੀ ਕੀਤਾ ਗਿਆ ਜੀ ਪਹਿਲਾਂ?
ਅ, ਨਹੀਂ ਜੀ, ਤੁਹਾਡੇ ਸਾਹਮਣੇ ਹੀ ਹੈ, ਹਜੇ ਚੱਲ ਰਿਹਾ ਹੈਗਾ ਤੇ ਜੇ ਕੁਝ ਵੀ ਸਿਚੁਏਸ਼ਨ ਆਏਗੀ ਉਹਨੂੰ ਅਕੋਰਡਿੰਗਲੀ ਡੀਲ ਕੀਤਾ ਜਾਏਗਾ।
ਸਰ, ਘਰ ਪਹਿਲੇ ਖਾਲੀ ਆ ਜਾਂ ਕਿ ਅ, ਖਾਲੀ ਕਰਾਏ ਗਏ ਸੀਗੇ?
ਨਹੀਂ, ਇਹਨਾਂ ਦੇ ਦੱਸਣ ਦੇ ਮੁਤਾਬਿਕ ਇਹ ਘਰ 'ਚ ਰਹਿ ਰਹੇ ਨੇ, ਬਟ ਇਸ ਟਾਈਮ ਜਦੋਂ ਕਾਰਵਾਈ ਚੱਲ ਰਹੀ ਹੈ ਇਹ ਖਾਲੀ ਹੈਗੇ।
Thank you sir.
ਠੀਕ ਹੈ ਸਰ, ਠੀਕ।